ਸ਼੍ਰੀ ਅਕਾਲ ਜੀ। ਗੱਲ ਕਰਦੇ ਹਾਂ Barkat ਵੀਡੀਓ ਬਾਰੇ। ਜਿਵੇਂ ਕਿ ਤੁਸੀਂ ਵੀਡੀਓ 'ਚ ਦੇਖਿਆ ਹੀ ਹੈ ਕਿ ਜਦ ਪ੍ਰੀਤ ਆਪਣੇ ਪੇਕਿਆਂ ਤੋਂ ਆਉਂਦੀ ਹੈ ਤਾਂ ਉਸਦੀ ਮਾਂ ਉਸ ਤੋਂ ਚੋਰੀ ਉਸਦੇ ਪਰਸ ਵਿੱਚ ਕੁਝ ਰੁਪਈਏ ਪਾ ਦਿੰਦੀ ਹੈ। ਪ੍ਰੀਤ ਦਾ ਪਰਸ ਸੈਲਫ ਤੇ ਪਿਆ ਹੁੰਦਾ ਤੇ ਉਹ ਵਿੱਕੀ ਨੂੰ ਕਹਿੰਦੀ ਹੈ ਕਿ ਮੇਰਾ ਪਰਸ ਅੰਦਰ ਰੱਖ ਦਿਓ, ਤੇ ਵਿੱਕੀ ਕਹਿੰਦਾ ਹੈ ਕਿ ਮੈਨੂੰ ਕੁਝ ਪੈਸੇ ਚਾਹੀਦੇ ਸੀ। ਤਾਂ ਪ੍ਰੀਤ ਕਹਿੰਦੀ ਹੈ ਕਿ ਮੇਰੇ ਪਰਸ ਵਿੱਚੋਂ ਲੈ ਲਓ, ਜੋ ਮੈਨੂੰ ਭਾਬੀ ਨੇ 1000 ਰੁਪਏ ਦਿੱਤਾ ਸੀ। ਜਦ ਵਿੱਕੀ ਉਸਦਾ ਪਰਸ ਖੋਲ੍ਹ ਕੇ ਵੇਖਦਾ ਹੈ ਤਾਂ ਉਸ ਵਿੱਚ ਜ਼ਿਆਦਾ ਰੁਪਈਏ ਹੁੰਦੇ ਹਨ। ਵਿੱਕੀ ਇੱਕ ਮਿੰਟ ਵਿੱਚ ਸਮਝ ਜਾਂਦਾ ਹੈ ਕਿ ਇਹ ਪੈਸੇ ਉਸਦੀ ਮਾਂ ਨੇ ਚੋਰੀ ਉਸਦੇ ਪਰਸ ਵਿੱਚ ਪਾਏ ਹਨ, ਤੇ ਉਹ ਸਾਰੇ ਪੈਸੇ ਕੱਢ ਕੇ ਲੈ ਜਾਂਦਾ ਹੈ ਤੇ ਸਿਰਫ 1000 ਰੁਪਈਆ ਉਸ ਵਿੱਚ ਛੱਡ ਦਿੰਦਾ ਹੈ। ਤੇ ਇੱਧਰ ਪ੍ਰੀਤ ਨੂੰ ਆਪਣੇ ਨਵੇਂ ਫੋਨ ਦਾ ਬੜਾ ਚਾਅ ਹੁੰਦਾ ਤੇ ਉਹ ਕਹਿੰਦੀ ਹੈ ਕਿ ਮੈਂ ਆਪਣੀ ਮਾਂ ਨਾਲ ਫੋਨ ਲਗਾ ਕੇ ਵੀਡੀਓ ਕਾਲ ਤੇ ਗੱਲ ਕਰਦੀ ਹਾਂ। ਜਦ ਉਹ ਮਾਵਾਂ ਧੀਆਂ ਗੱਲ ਕਰ ਰਹੀਆਂ ਹੁੰਦੀਆਂ ਹਨ ਤਾਂ ਗੱਲਾਂ ਗੱਲਾਂ ਵਿੱਚ ਪ੍ਰੀਤ ਦੀ ਮਾਂ ਉਸ ਨੂੰ ਪੁੱਛਦੀ ਹੈ ਕਿ ਪੁੱਤ, ਜਿਹੜੇ ਪੈਸੇ ਮੈਂ ਤੇਰੇ ਪਰਸ ਵਿੱਚ ਪਾਏ ਸੀ ਤੂੰ ਦੇਖ ਲਏ? ਤਦ ਪ੍ਰੀਤ ਕਹਿੰਦੀ ਹੈ ਕਿ ਮਾਂ, ਕਿਉਂ ਤੁਸੀਂ ਮੇਰੇ ਨਾਲ ਮਜ਼ਾਕ ਕਰ ਰਹੇ ਹੋ? ਮੈਨੂੰ ਤਾਂ ਸਿਰਫ ਭਾਬੀ ਨੇ 1000 ਰੁਪਈਆ ਦਿੱਤਾ ਸੀ ਤੇ ਮੇਰੇ ਕੋਲ ਕੋਈ ਪੈਸੇ ਨਹੀਂ ਹਨ। ਤਾਂ ਉਸ ਦੀ ਮਾਂ ਨੂੰ ਕੋਈ ਸ਼ੱਕ ਜਿਹਾ ਹੁੰਦਾ, ਉਹ ਕਹਿੰਦੀ ਹੈ ਨਹੀਂ, ਮੈਂ ਤੇਰੇ ਪਰਸ ਵਿੱਚ ਪੈਸੇ ਪਾਏ ਹਨ, ਤੂੰ ਅੰਦਰ ਜਾ ਕੇ ਵੇਖ। ਜਦ ਪ੍ਰੀਤ ਅੰਦਰ ਆ ਕੇ ਵੇਖਦੀ ਹੈ ਤਾਂ ਉਸਦੇ ਪਰਸ ਵਿੱਚ ਕੁਝ ਵੀ ਨਹੀਂ ਹੁੰਦਾ। ਪ੍ਰੀਤ ਸਾਰੀ ਗੱਲ ਸਮਝ ਜਾਂਦੀ ਹੈ, ਪਰ ਉਹ ਆਪਣੀ ਮਾਂ ਦੇ ਅੱਗੇ ਨਹੀਂ ਦੱਸਦੀ। ਉਸ ਨੂੰ ਇਸ ਤਰ੍ਹਾਂ ਉਸ ਦੀ ਮਾਂ ਦਾ ਵਿੱਕੀ ਉੱਤੋਂ ਯਕੀਨ ਉੱਠ ਜਾਵੇਗਾ ਤੇ ਉਹ ਝੂਠ ਮੂਠ ਕਹਿ ਦਿੰਦੀ ਹੈ ਕਿ ਪੈਸੇ ਤਾਂ ਹੈਗੇ ਆ, ਪਰ ਮੈਂ ਤੁਹਾਡੇ ਨਾਲ ਮਜ਼ਾਕ ਕਰ ਰਹੀ ਸੀ। ਫਿਰ ਉਹ ਫੋਨ ਕੱਟ ਦਿੰਦੀ ਹੈ ਤੇ ਫਿਰ ਪ੍ਰੀਤ ਸੋਚਦੀ ਹੈ ਕਿ ਮੈਂ ਤਾਂ ਵਿੱਕੀ ਤੇ ਕਿੰਨਾ ਵਿਸ਼ਵਾਸ ਕੀਤਾ ਸੀ ਕਿ ਇਹ ਸੱਚਮੁੱਚ ਬਦਲ ਗਏ ਹਨ, ਪਰ ਇਹ ਇਨਸਾਨ ਕਦੇ ਵੀ ਬਦਲਣ ਵਾਲਾ ਨਹੀਂ। ਉਸ ਨੂੰ ਤੇ ਉਸ ਤੇ ਬਹੁਤ ਗੁੱਸਾ ਆਉਂਦਾ ਹੈ, ਪਰ ਹੁਣ ਉਹ ਸੋਚਦੀ ਹੈ ਕਿ ਮੈਂ ਵਿੱਕੀ ਤੋਂ ਇਹ ਗੱਲ ਸਿੱਧੀ ਸਿੱਧੀ ਨਹੀਂ ਪੁੱਛਣੀ, ਮੈਂ ਕੋਈ ਸਕੀਮ ਲਾ ਕੇ ਉਹਦੇ ਮੂੰਹ ਤੋਂ ਹੀ ਇਹ ਗੱਲ ਕਢਵਾਵਾਂਗੀ ਕਿ ਪੈਸੇ ਉਸਨੇ ਹੀ ਲਏ ਹਨ। ਹੁਣ ਅਸੀਂ ਅਗਲੀ ਵੀਡੀਓ 'ਚ ਦੇਖਾਂਗੇ ਕਿ ਵਿੱਕੀ ਪ੍ਰੀਤ ਅੱਗੇ ਸੱਚ ਬੋਲਦਾ ਹੈ ਕਿ ਨਹੀਂ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ।